ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਸੱਤ ਅੱਠ ਨਗ, ਤਿੰਨ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਤੋਕੜ ਗੱਭਣ ਦਿਖਾਵਾਂਗੇ ਤੇ ਇੱਕ ਦੋ ਹੈਗੀਆਂ ਵਾ ਗੱਭਣਾਂ ਤਿਆਰ ਝੋਟੀਆਂ। ਤੇ ਆਪਾਂ ਪਹੁੰਚੇ ਹਾਂ ਵੀਰ ਬਗੀਚੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਕੀ ਹਾਲ ਜੀ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਸ ਚੜ੍ਹਦੀ ਕਲਾ ਭਾਜੀ।
ਵਧੀਆ ਹੀ ਚਾਹੀਦਾ। ਹੋਰ ਮਨਜੋਤ ਵੀਰ?
ਬਸ ਵਧੀਆ।
ਠੀਕ ਠਾਕ?
ਹਾਂਜੀ।
ਚਲੋ ਵਧੀਆ ਚਾਹੀਦਾ। ਭਾਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਠੀਕ ਹੈ ਜੀ। ਫੋਨ ਨੰਬਰ?
ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ ਭਾਜੀ।
ਠੀਕ ਹੈ ਜੀ।
ਹਾਂਜੀ, ਰੌਣਕਾਂ ਫਿਰ ਇਦਾਂ ਹੀ ਜੀ ਭਾਜੀ।
ਲਾਈਆਂ ਰੌਣਕਾਂ? ਹਾਂ, ਲਓ ਜੀ ਬਾਬੇ, ਬੜਾ ਜ਼ਿਆਦਾ ਮੀਂਹ ਪੈ ਗਿਆ ਸਾਡੇ ਏਰੀਏ 'ਚ ਤੇ ਇਸ ਤਰ੍ਹਾਂ ਇਹ ਕਿ ਚਲੋ ਥੋੜ੍ਹਾ ਜਿਹਾ ਫਰਕ ਪੈ ਗਿਆ ਗਰਮੀ ਦਾ।
ਪਿਆ ਮੀਂਹ ਮੂੰਹ ਵਾਵਾ ਕਿ ਨਹੀਂ? ਚਲੋ ਵਧੀਆ ਹੋ ਗਿਆ ਭਾਜੀ। ਹਾਂਜੀ ਹਾਂਜੀ ਹਾਂਜੀ,
ਤੇ ਬੜੇ ਟਾਈਮ ਦੇ ਤੈਂ ਕਹਿਣਾ ਮੀਂਹ ਨਹੀਂ ਪੈਂਦਾ, ਮੀਂਹ ਨਹੀਂ ਪੈਂਦਾ, ਚਲੋ ਚੰਗਾ ਪਾ ਗਿਆ ਮੀਂਹ ਬਾਅਦ 'ਚ।
ਕਰ ਦਿਓ ਕਰ ਦਿਓ। ਹਾਂਜੀ,
ਹਾਂ, ਤੇ ਆਪਣੇ ਇੱਧਰ?
ਆਪਣੇ ਬੜਾ ਭਾਜੀ ਪਿਆ ਜੀ, ਬਹੁਤ ਜ਼ਿਆਦਾ ਪਿਆ ਜੀ।
ਠੀਕ ਹੈ, ਠੀਕ ਹੈ, ਚਲੋ ਵਧੀਆ।
ਹਾਂਜੀ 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 ਭਾਜੀ।
ਤੇ ਕਰੀਏ ਸ਼ੁਰੂਆਤ ਜੀ ਆਪਾਂ ਫਿਰ ਆਹ ਝੋਟੀ ਤੋਂ।
ਹਾਂਜੀ, ਇਹ ਤੋਂ ਕਰ ਲਓ।
ਦੱਸਿਓ ਹਾਂ ਕਿੰਨਵਾਂ ਸੂਆ ਸੂਈ ਆ ਤੇ ਕੀ ਇਹਦਾ ਮਿਲਕ ਰਿਕਾਰਡ ਆ?
ਇਹ ਵੀਰ ਜੀ ਦੂਜਾ ਦੂਸਰਾ ਸੂਆ ਸੂਈ, ਪਹਿਲੇ ਦਾ ਹੀ ਇਹਦਾ ਬਾਰਾਂ ਤੋਂ ਪਲੱਸ ਦਾ ਰਿਕਾਰਡ ਜੀ।
ਅੱਛਾ ਜੀ,
ਤੇ ਮੰਨ ਲਓ ਵੀ ਕੱਲ ਦੀ ਸੂਈ ਆ, ਕੱਲ ਸ਼ਾਮੀ ਚਾਰ ਵਜੇ ਸੂਈ।
ਠੀਕ ਹੈ ਜੀ। ਅੱਛਾ ਜੀ, ਤੇ ਕਿੰਨਾ ਕੱਢਿਆ ਬੋਲਾ?
ਹਾਂਜੀ, ਬੌਲਾ ਭਾਜੀ ਸਾਰੀ ਨਹੀਂ ਸਾਫ਼ ਕੀਤੀ, ਟੋਕੇ ਟਾਕੇ ਰਹਿਣ ਤੇ ਆ।
ਹਾਂਜੀ,
ਚਾਰ ਕੁ ਕਿਲੋ ਰਾਤੀ ਕੱਢਿਆ ਤੇ ਸਾਢੇ ਤਿੰਨ ਚਾਰ ਕਿਲੋ ਸਵੇਰੇ ਕੱਢਿਆ ਬੱਚੇ ਜਗਾ ਕੇ।
ਠੀਕ ਹੈ, ਯਾਨੀ ਕਿ ਠੀਕ ਹੈ ਜੀ।
ਸਾਰੀ ਨਹੀਂ ਸਾਫ਼ ਕੀਤੀ, ਬਾਕੀ ਚੋਣ ਚੋਆ ਬਹੁਤ ਜ਼ਿਆਦਾ ਜੀ, ਨੌ ਦਸ ਕਿਲੋ ਹੀ ਹੋਊਗਾ।
ਠੀਕ, ਅੱਠ ਨੌ ਲੀਟਰ ਹੈਗਾ ਕਿ ਬੋਲਾ?
ਤਾਂ ਬੱਚਾ ਲਾ ਕੇ ਵਿਖਾਵਾਂ ਪਹਿਲਾਂ।
ਠੀਕ ਹੈ, ਲਓ ਜੀ ਨੌ ਤੋਂ ਦਸ ਲੀਟਰ ਬੋਲਾ ਹੀ ਬੋਲਾ ਤਿਆਰ ਆ।
ਹਾਂ ਭਾਜੀ,
ਤੇ ਲਾ ਲਓ, ਲਾਓ, ਕੋਈ ਗੱਲ ਨਹੀਂ।
ਲਾ ਦੋ, ਲਾ ਦੋ ਬੱਚਾ ਕੋਈ।
ਲੈ ਹੈ ਬਾਈ ਜੈਡ ਬਲੈਕ ਜੇ। ਸੂਆ ਭਾਈ ਦੂਜਾ ਸੂਈ?
ਦੂਜਾ ਭਾਜੀ ਇਸ ਤਰ੍ਹਾਂ ਭਾਈ ਥੱਲੇ ਬਹਿ ਜਾਓ, ਐਡੀ ਠੰਡੀ ਸੀਲ ਝੋਟੀ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ ਦੂਜਾ ਸੂਆ।
ਲਾ ਦੋ ਮਨਜੋਤ ਸਿੰਘ, ਲਾ ਬੱਚਾ।
ਇਹ ਜਵਾਕ ਹੀ ਆ ਗਿਆ ਪਿੱਛੇ ਭਾਜੀ?
ਇਹਦੇ ਭਾਜੀ ਕੱਟਾ ਜੇ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ, ਬਿਲਕੁਲ ਅਜੇ ਤਾਜ਼ਾ ਜੇ।
ਹਾਂਜੀ, ਐਡੀ ਠੰਡੀ ਹੈ ਨਾ, ਭਾਵੇਂ ਬੱਚਾ ਉੱਥੇ ਆ ਤੇ ਇਸ ਤਰ੍ਹਾਂ ਬਹਿ ਜਾਓ ਥੱਲੇ।
ਹਾਂਜੀ। ਅੱਛਾ ਜੀ, ਇਹ ਪਸ਼ੂ ਦਾ ਬਹੁਤ ਵਾਧਾ ਹੁੰਦਾ।
ਹਾਂ ਹਾਂਜੀ, ਯਾਰ ਥੱਲੇ ਚਲਾ
ਲਓ ਜੀ ਆਹ ਵਾਲਾ ਮੇਲ ਕਾਫ ਤੇ ਜੈਡ ਬਲੈਕ ਬੱਚਾ ਪਾਇਆ ਇਹਨੇ ਵੀ। ਇਹ ਕਿੰਨਾ ਭਰੂਗੀ ਦੁੱਧ ਭਾਜੀ ਐਤਕੀ?
ਭਾਈ। ਬਾਬਾ ਬੁੱਢਾ ਸਾਹਿਬ ਕਿਰਪਾ ਕਰੇ, ਤੇਰਾਂ ਚੌਦਾਂ ਕਿਲੋ ਤੇ ਭਰੂਗੀ ਝੋਟੀ ਦੁੱਧ।
ਅੱਛਾ ਜੀ,
ਝੋਟੀ ਦੀ ਸਿਫਤ ਬੜੀ ਆ ਤਾਂ।
ਠੀਕ ਹੈ, ਠੀਕ ਹੈ। ਲਓ ਜੀ ਤੇਰਾਂ ਚੌਦਾਂ ਲੀਟਰ ਦੁੱਧ ਭਰੂਗੀ ਤੇ ਬਾਰਾਂ ਲੀਟਰ ਦਾ ਪਹਿਲੇ ਸੂਏ ਦਾ ਰਿਕਾਰਡ ਇਹਦਾ। ਤੇ ਹੈ ਵੀ ਠੰਡੀ ਧੀਰੀ ਆ।
ਕਿੱਦਾਂ ਮਨਜੋਤ, ਠੀਕ ਠਾਕ?
ਵਧੀਆ। ਹਮ।
ਕਿੰਨੀਆਂ ਛੁੱਟੀਆਂ ਰਹਿ ਗਈਆਂ?
ਛੁੱਟੀਆਂ ਥੋੜ੍ਹੀਆਂ।
ਥੋੜੀਆਂ ਰਹਿ ਗਈਆਂ।
ਜੋ ਸਿੰਘ ਬੰਨ ਅੱਗੇ ਬੰਦ ਐਂ।
ਲਓ ਬਈ, ਲਾਗੇ ਤੋਂ ਤੁਹਾਨੂੰ ਪਸਮਾ ਚੈੱਕ ਕਰਾਉਂਦੇ ਆਪਾਂ, ਤੇ ਨਾੜਾਂ ਨੂੜਾਂ ਵੀ ਚੱਡੇ ਤੇ ਚੰਗੀਆਂ ਆ ਗਈਆਂ।
ਦੇਖੋ ਭਾਜੀ,
ਉਧਰ ਹੀ ਸਾਈਡ ਤੋਂ ਦਿਖਾ ਦਿਓ
ਇਹ ਵਿਖਾਈਏ,
ਇੱਕ ਮਿੰਟ, ਪਹਿਲਾਂ ਪਸਮਾ ਦਿਖਾਈਏ ਥਣਾਂ ਦਾ।
ਸਮਾਂ ਵਿਖਾਓ ਤੁਸੀਂ
ਲਓ ਲਓ ਭਾਜੀ, ਪਸਮਾ ਤੇ ਨਾੜਾਂ ਨੂੜਾਂ ਚੱਡੇ ਤੇ ਕਰੋ ਚੈੱਕ ਤੁਸੀਂ। ਤੇ ਮਾਰ ਦੋ ਧਾਰਾਂ ਭਾਜੀ, ਅਗਲੇ ਥਣਾਂ ਦੀਆਂ ਬਈ ਧਾਰਾਂ ਜਿਆ ਵਾਲੀਆਂ।
ਮੋਗਾ ਹੀ ਛੁੱਟ ਪਿਆ।
ਮੋਗਾ ਹੀ ਆ ਸਾਹਮਣਾ, ਮੋਟਰ ਹੀ ਆ ਕੇ ਦੋਸਤ, ਬਿਲਕੁਲ ਸਾਫ਼ ਧਾਰਾਂ ਜੇ।
ਹਾਂਜੀ।
ਤੇ ਆਹ ਵਾਲੇ ਮਗਰਲੇ ਥਣਾਂ ਦੀ ਚਵਾਈ ਜੇ।
ਲੈ ਮਨਜੋਤ ਨੂੰ ਵਿਖਾਈਏ, ਵੇਖ ਮਨਜੋਤ ਮਾਰ।
ਆਹ ਮਨਜੋਤ ਚੋ ਪੁੱਤ ਓਏ, ਪਰਾਂ ਨੂੰ ਹੋ ਕੇ ਬਹਿ ਮੜਾ ਜਾ।
ਅਗਲੇ ਨਾਲ ਅਗਲਾ ਪੁੱਤ, ਅਗਲੇ ਨਾਲ ਅਗਲਾ।
ਆਹ
ਲਓ ਬਾਈ, ਆਪਾਂ ਭਾਵੇਂ ਸੱਤ ਅੱਠ ਸਾਲ ਦਾ ਹੀ ਬੱਚਾ ਬਿਠਾ ਦੋ ਥੱਲੇ।
ਹਾਂ
ਹਾਂ, ਬਿਲਕੁਲ ਗੋਲ ਧਾਰਾਂ, ਪਤਲੀ
ਹੈ ਗੱਲ ਬਾਤ ਜੱਗਿਆ
ਠੀਕ ਹੈ ਭਾਜੀ।
ਚਵਾਈ।
ਮਾਰ, ਤੂੰ ਵੀ ਜੱਗਿਆ ਕਰੀ, ਤੂੰ ਵੀ ਤਾਰਾ ਮਾਰ।
ਜੱਗੇ ਵੀਰ ਮਾਰ ਕੇ ਵਿਖਾ। ਹੁਣ ਕੀ ਭਾਜੀ, ਇਹ ਤਾਂ ਰੱਸਾ ਸੁੱਟ ਕੇ ਭਾਵੇਂ ਵਿਹੜੇ 'ਚ ਖਿਲਾਰ ਕੇ ਚੋਦੋ।
ਲੋ ਬਾਈ ਜੀ, ਕਰੋ ਚੈੱਕ, ਬਹੁਤ ਹੀ ਜ਼ਿਆਦਾ ਨਰਮ ਚਵਾਈ ਜੇ।
ਜੱਗੇ ਭਾਜੀ ਹੈ ਚਵਾਈ। ਹਾਂਜੀ,
ਮਗਰਲਿਆਂ ਦੀ ਮਾਰ ਦੇ।
ਆ ਵੇਖੋ, ਬਿਲਕੁਲ ਗੋਲ ਧਾਰਾਂ ਆ ਹੁੰਦੀ ਚਵਾਈ, ਕੋਈ ਸ਼ੱਕ ਨਹੀਂ, ਇੱਕ ਨੰਬਰ ਪਾਸ ਹੈ।
ਬਿਲਕੁਲ ਬਿਲਕੁਲ ਭਾਜੀ। ਹਾਂਜੀ, ਖੋਲ ਕੇ ਵਿਖਾਵਾਂ ਭਾਜੀ ਹੁਣ?
ਖੋਲੋ ਬਾਈ ਜੀ।
ਠੀਕ ਆ,
ਹਾਂ, ਹੁਣ ਬਣੀ ਗੱਲ।
ਇਹਨੂੰ ਅੱਗੇ।
ਲਓ ਜੀ, ਕਰੋ ਚੈੱਕ, ਜੈਡ ਬਲੈਕ ਤੇ ਦੁੱਧ ਵਾਲੀਆਂ ਨਿਸ਼ਾਨੀਆਂ ਵੀ ਆ ਗਈਆਂ। ਤਾਜੇ ਕਰਮ ਵਾਲੀ ਨੇ ਪੁੜੇ ਪੜੇ ਵੀ ਨਹੀਂ ਚੁੱਕੇ, ਜਿੱਦਣ ਆ ਗਈ ਆ ਧਾ ਤੇ ਇਹ ਚੈਫਕਾਂ ਵਰਗਾ ਹੀ ਬਹਾਨਾ ਲਾਇਆ ਵਾ।
ਹਾਂਜੀ, ਬੋਲਾ ਭਾਜੀ ਸਾਹਿਬ, ਸਟਾਰਟਿੰਗ ਹੀ ਬੜੀ ਚੰਗੀ ਇਹਦੀ।
ਅੱਛਾ ਜੀ।
ਤੁਹਾਨੂੰ ਪਤਾ ਹੁਣ ਗਰਮੀ ਗੁਰਮੀ ਆ, ਐਨੂੰ ਤੋਰ ਦਈਏ।
ਹਾਂਜੀ ਹਾਂਜੀ, ਤੋਰ ਲਓ, ਕੋਈ ਨਹੀਂ ਬਾਹਰ ਨੂੰ।
ਆਹ
ਆਪਾਂ ਵੀ ਦੂਜੇ ਡੰਗ ਸਾਫ਼ ਕਰਦੀ ਨੇ, ਡੋਕੇ ਹੀ ਰਹਿਣ ਤੇ ਥੱਲੇ।
ਅੱਛਾ ਜੀ।
ਹਾਂਜੀ,
ਲਓ ਬਾਈ ਜੀ, ਥਣ ਥੁਣ ਕੱਲਾ ਕੱਲਾ ਲੱਗਾ ਵਾ।
ਇਹ ਭਾਜੀ ਇਦਾਂ ਦੀ ਠੰਡੀ ਸੀਲ ਝੋਟੀ ਆ ਵੀ ਪਤਾ ਖਲੋ ਜਾ।
ਅੱਛਾ ਜੀ।
ਆ ਵੇਖੋ, ਭਾਵੇਂ ਇੱਦਾਂ ਹੀ ਥੱਲੇ। ਆ ਵੇਖੋ,
ਲਓ ਜੀ, ਜਿੱਥੇ ਮਰਜ਼ੀ ਤੁਹਾਡਾ ਜੀ ਕਰਦਾ ਉੱਥੇ ਖਿਲਾਰ ਕੇ ਇਹਨੂੰ ਚਵਾਈ ਕਰ ਸਕਦੇ ਜੇ।
ਫਿਰ ਰੱਸਾ ਸੁੱਟ ਕੇ ਨਾ। ਆ ਵੇਖੋ, ਆ ਵੇਖ,
ਠੀਕ ਹੈ ਜੀ। ਲਓ ਜੀ, ਆਹ ਚੀਜ਼ਾਂ ਜਿਹੜੀਆਂ ਬਹੁਤ ਘੱਟ ਲੱਭਦੀਆਂ ਵਾ,
ਹੂੰ
ਇਸ ਤਰ੍ਹਾਂ ਨਹੀਂ।
ਪਸ਼ੂ ਤੇ ਚਲੋ ਬਥੇਰੇ ਲੱਭ ਜਾਂਦੇ ਆ।
ਵੇਖੋ ਭਾਜੀ,
ਕਰੋ ਜੀ ਚੈੱਕ, ਸੀਲੀਆਂ ਸੂਲੀਆਂ ਜਿਹੜੀਆਂ ਬਹੁਤ ਆ।
ਹੂੰ
ਆ ਜਾ, ਆ ਲੈ ਖਲੋਇਆ।
ਹੈ ਗੱਲਬਾਤ।
ਕੋਈ ਨਹੀਂ ਬਦਲਿਆ ਤੁਸੀਂ।
ਜਾਂ ਤੂੰ ਇਦਾਂ ਹੀ ਕੋਈ ਨਹੀਂ
ਲਓ ਬਾਈ ਜੀ, ਨਾਲ ਨਾਲ ਹੀ ਜਾਊਗੀ ਵੇਖੋ।
ਬੜੀ ਭਾਈ ਚੰਗੀ ਝੋਟੀ ਆ, ਜਿਹੜਾ ਵੀਰ ਲੈ ਜੂ ਨਾ,
ਹੈ ਗੱਲਬਾਤ।
ਠੀਕ ਹੈ ਜੀ।
ਇਹ ਆ ਵੀ ਯਾਦ ਕਰਿਆ ਕਰੂ ਵੀ ਬਗੀਚੇ ਵੀਰ ਕੋ ਝੋਟੀ ਲਿਆਂਦੀ।
ਠੰਡੇ ਸੁਭਾਅ ਦੀ ਆ ਵੀ।
ਅੱਛਾ ਜੀ।
ਹਾਂਜੀ, ਬਹੁਤ ਜ਼ਿਆਦੀ। ਆਹ ਉਹ ਬੱਚਾ ਹੀ ਤੇਰਾ ਪੁੱਤ।
ਲਓ ਜੀ, ਖੁੱਲਾ ਹੀ ਸੁਭਾਅ ਠੰਡਾ ਜਿਹਨੂੰ ਆਪਾਂ ਕਹਿ ਦਿੰਦੇ ਆ, ਤੇ ਜਿਹੜਾ ਬਿੰਦੀਆਂ ਵਾਲਾ ਚੱਡਾ ਆ ਗਿਆ ਜੋ ਵੀ ਦਿਖਾਉਂਦੇ ਆਪਾਂ ਲਾਗੇ ਤੋਂ।
ਹਾਂਜੀ ਹਾਂਜੀ ਹਾਂਜੀ
ਤੇ ਤੇਰਾਂ ਚੌਦਾਂ ਲੀਟਰ ਵਾਲੀ ਆ, ਬਾਕੀ ਕੋਈ ਵੀਰ ਸਾਂਭ ਕਰੂਗਾ ਤੇ ਚਲੋ ਵੱਧ ਵੀ ਚੋ ਸਕਦਾ।
ਅੱਜ ਬਾਕੀ ਭਾਜੀ ਅੱਗੋਂ ਸੇਵਾ ਏ।
ਹਾਂਜੀ ਹਾਂਜੀ
ਬਾਕੀ ਚਲੋ ਵੀਰ ਸਾਡੇ ਤੋਂ ਸਿਆਣੇ ਆ ਨਾ, ਵੇਖ ਹੀ ਲੈਣਾ ਏ।
ਹਾਂਜੀ।
ਬਾਕੀ
ਫੜੀ ਜੱਗੇ ਵੀਰ, ਪੂਛ ਫੜ ਮੜੀ।
ਲਿਆਓ ਭਾਜੀ, ਦੇਖੋ ਜੱਗੇ ਭਾਜੀ,
ਲਓ ਭਾਜੀ, ਕਰੋ ਜੀ ਚੈੱਕ ਤੁਸੀਂ ਚੱਡਾ ਚੁੱਡਾ ਤੇ ਐਨ ਗਾਵਾਂ ਵਰਗਾ ਲੱਗਾ ਪਿਆ।
ਇੱਥੋਂ ਤੱਕ ਭਾਜੀ ਬਣੀ ਸੀ ਝੋਟੀ।
ਅੱਛਾ ਜੀ।
ਇਹ ਸਿਰਫ ਇਹ ਆ ਵੀ ਆਪਾਂ ਤੁਹਾਨੂੰ ਪਤਾ ਡੱਕਣ ਵਾਲਾ ਨਹੀਂ ਕੰਮ ਰੱਖਿਆ
ਨਹੀਂ ਨਹੀਂ, ਬਿਲਕੁਲ
ਹੂੰ
ਵੀ ਡੱਕ ਕੇ ਵੀਡੀਓ ਨਹੀਂ ਪਾਉਣੀ।
ਬਿਲਕੁਲ ਜੀ।
ਤਾਂ ਹੀ ਤੇ ਲੋਕ ਮਾਣ ਕਰਦੇ ਆ ਤੇ।
ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ ਬਿਲਕੁਲ ਭਾਜੀ।
ਤਾਂ ਇਹ ਤੇ ਸਾਡੇ ਸਾਹਮਣੇ ਦੋ ਫੋਨ ਆ ਗਏ ਤੁਹਾਨੂੰ ਵੀ।
ਹਾਂਜੀ, ਤੁਹਾਡੇ ਸਾਹਮਣੇ ਹੁਣ ਵੀ ਆਉਣ ਡਿਆ ਹੁਣ ਆਪਣੇ ਵੱਲੋਂ ਤੇ ਵੀਰ ਵੱਲੋਂ ਤੁਹਾਡੇ ਸਾਹਮਣੇ ਡਿਆ ਸੀ ਕਹਿਣ।
ਹਾਂਜੀ ਹਾਂਜੀ ਹਾਂਜੀ। ਤੇ ਇਹਦਾ ਮੁੱਲ ਭਾਜੀ ਦੱਸੀਏ ਕੀ ਕਰਨਾ ਫਿਰ?
ਵੀਰ ਜੀ, ਜਿਸ ਤਰ੍ਹਾਂ ਦੀ ਦੀ ਝੋਟੀ ਆ, ਇਹੋ ਜਿਹੀਆਂ ਝੋਟੀਆਂ ਮੰਨ ਲਓ ਇੱਕ ਵੀਹ ਵੀਹ ਦੀਆਂ ਵੀ ਡਈਆਂ ਵੇਖਣਾ ਹਨਾ।
ਹਾਂਜੀ। ਅੱਛਾ ਜੀ।
ਤੇ ਬਾਕੀ ਮਨਜੋਤ ਸਿੰਘ ਆ ਜਾ, ਦੱਸ ਮੁੱਲ ਕਿੰਨਾ ਇਹਦਾ।
ਲਓ ਜੀ, ਰੇਟ ਦੱਸੂਗਾ ਮਨਜੋਤ ਵੀਰ।
ਮੁੱਲ ਇਹਦਾ ਕਰਦੇ ਲੱਖ।
ਲੱਖ ਨਹੀਂ ਕਰੀਏ ਜਾਇਜ਼,
ਹਾਂਜੀ। ਚਲੋ ਪਚਾਨਵੇਂ ਦੀ ਦੇ ਦਈਏ।
ਹੋਰ ਜਾਣ ਦੀ ਜਾਇਜ਼ ਹੀ ਮਾਤਨ।
ਚਲੋ ਨੱਬੇ ਲਾਸਟ ਦੇ।
ਭਾਜੀ। ਹਾਂ ਨਾ, ਨੱਬੇ ਹਜ਼ਾਰ ਚੋਂ ਰੁਪਈਆ ਸੌ ਛੋਟ ਕਰ ਦਾਂਗੇ ਆਪਾਂ।
ਠੀਕ ਆ। ਲਓ ਵੀ ਸੱਜਰ ਸੂਈ, ਪਿੱਛੇ ਮੇਲ ਕਾਫ ਤੇ ਨੱਬੇ ਹਜ਼ਾਰ ਚੋਂ ਸੌ ਰੁਪਈਆ ਬਾਈ ਕਹਿੰਦਾ ਕਿ ਲੈਣ ਦੇਣ ਵਾਲਾ, ਲੈਣ ਦੇਣ ਵਾਲਾ ਹੀ ਹੈ, ਬਿਲਕੁਲ ਤਾਜ਼ੀ ਆ, ਬਿਲਕੁਲ ਹੀ ਗਿੱਲਾ
ਹੂੰ ਹਾਂਜੀ, ਬਿਲਕੁਲ ਗਿੱਲਾ ਨਾੜੂ ਭਾਜੀ, ਆ ਗਿੱਲਾ ਨਾੜੂ ਜੀ ਬਿਲਕੁਲ ਵਿਖਾ ਦਿਓ ਭਾਜੀ।
ਚੱਲ ਉਦਾਂ ਪਤਾ ਲੱਗਣ ਡਿਆ।
ਨਾੜੂਗਾ। ਵੇਖੋ ਜੀ, ਕਰੋ ਜੀ ਚੈੱਕ, ਗਿੱਲਾ ਜਿਹਦੇ ਜਵਾਕ ਨੂੰ ਪਤਾ ਨਹੀਂ ਲੱਗਣ ਦਾ ਦੁੱਧ ਚੁੰਗਦਾ ਜੀ।
ਬਹੁਤ ਚੰਗੀ ਝੋਟੀ ਆ ਇਹ ਵੀ, ਸੀਲੀਆਂ ਬੜੀਆਂ ਇਹਦੇ ਵਿੱਚ।
ਠੀਕ ਹੈ, ਠੀਕ ਹੈ। ਖੂਬੀਆਂ ਹਾਂ
ਹਾਂ, ਬਹੁਤ ਖੂਬੀਆਂ ਜ਼ਿਆਦੀਆਂ ਵੀ ਮੰਨ ਲਓ, ਨਹੀਂ ਤੇ ਭਾਜੀ ਮੰਨ ਲਓ ਬੱਚਾ ਕਿਤੇ ਹੋਵੇ ਡੰਗਰ ਥੱਲੇ ਨਹੀਂ ਬਹਿਣ ਦਿੰਦਾ ਹੈ।
ਨਹੀਂ ਬਹਿਣ ਦਿੰਦਾ, ਨਹੀਂ ਬਹਿਣ ਦਿੰਦਾ।
ਮਨਜੋਤ ਸਿੰਘ ਇਸ ਤਰ੍ਹਾਂ ਫੇਰ ਭਾਜੀ ਉਹਨਾਂ ਨੂੰ ਦਿਖਾ ਬਹਿ ਕੇ ਧਾਰ ਦੀ ਡਰਦੀ ਨਹੀਂ
ਲਓ ਭਾਜੀ, ਫੇਰ ਭਾਵੇਂ ਜਿੰਨੀ ਜਿਹੜਾ ਮਰਜ਼ੀ ਉੱਠ ਕੇ ਬਹਿ ਜਾਓ।
ਧਾਰ ਦੀ।
ਆਹ ਜੀ ਕਰੋ ਜੀ ਚੈੱਕ। ਠੀਕ ਹੈ, ਠੀਕ ਹੈ ਜੀ। ਲਓ ਜੀ, ਆਹ ਚੀਜ਼ਾਂ ਬਹੁਤ ਘੱਟ ਲੱਭਦੀਆਂ, ਪਰ ਪਸ਼ੂ ਬਥੇਰੇ ਲੱਭ ਜਾਂਦੇ ਆ।
ਚੱਲ ਜੋ ਸਿੰਘ। ਹਾਂਜੀ, ਲੱਭ ਜਾਂਦੇ। ਹਾਂਜੀ ਭਾਜੀ,
ਤੇ ਆਹ ਵੈੜ ਭਾਜੀ ਕਿਵੇਂ ਆ?
ਇਹ ਭਾਜੀ ਸੂਈ ਜੇ ਡੇਢ ਤੋਂ ਪੌਣੇ ਦੋ ਮਹੀਨਿਆਂ ਦੇ ਵਿੱਚ, ਤੇ ਮੰਨ ਲਓ ਵੀ ਬੱਚਾ ਇਹਦਾ ਗਿਆ ਜੇ ਮਰ, ਚਿੱਚੜ ਬਹੁਤ ਜ਼ਿਆਦਾ ਸੀ ਬੱਚੇ ਨੂੰ ਤੇ ਬੱਚਾ ਇਹਦਾ ਮਰ ਗਿਆ ਜੇ, ਅੱਜ ਪੰਜਵਾਂ ਛੇਵਾਂ ਦਿਨ ਹੋ ਗਿਆ ਜੇ।
ਅੱਛਾ ਜੀ, ਅੱਛਾ ਜੀ, ਠੀਕ ਆ, ਠੀਕ ਆ। ਸੂਈ ਨੂੰ, ਹਾਂ
ਹਾਂਜੀ, ਨਹੀਂ ਸੂਈ ਨੂੰ ਨਹੀਂ, ਬੱਚੇ ਮਰੇ ਨੂੰ।
ਬੱਚਾ ਮਰਿਆ।
ਬੱਚੇ ਮਰੇ ਨੂੰ। ਠੀਕ ਆ, ਠੀਕ ਆ।
ਹਾਂਜੀ, ਤੇ ਦੁੱਧ ਦੇ ਥੱਲੇ ਮੰਨ ਲਓ ਵੀ ਦਸਾਂ ਤੋਂ ਪਲੱਸ ਹੀ, ਹੁਣ ਆਪਾਂ ਨੌ ਕਿਲੋ ਹੀ ਦੱਸਾਂਗੇ, ਠੀਕ ਹੈ ਨਾ?
ਅੱਛਾ ਜੀ, ਠੀਕ ਆ। ਲਓ ਜੀ, ਕੱਦ ਕਾਠ ਜਿਹੜਾ ਬੜਾ ਤਕੜਾ, ਵੇਲ ਵੂਲ ਕਰੋ ਚੈੱਕ, ਐਨ ਸਿੱਧੀ ਇੱਕ।
ਹਾਂਜੀ,
ਸੂਈ ਕਿੰਨੇ ਟਾਈਮ ਦੀ ਆ?
ਸੂਈ ਭਾਜੀ ਡੇਢ ਪੌਣੇ ਦੋ ਮਹੀਨੇ ਦੀ ਹੈ।
ਠੀਕ ਹੈ।
ਹਾਂਜੀ
ਤੇ ਇਸ ਟਾਈਮ ਜਿਹੜਾ ਮੌਕੇ ਤੇ ਨੌ ਲੀਟਰ ਦੁੱਧ ਬਿਲਕੁਲ ਤਿਆਰ, ਫਾਰਮ ਵਾਲੀ ਵੈੜ ਤੇ ਹੈ ਵੀ ਬੋਦੀ ਵਾਲੀ ਜੇ।
ਹਾਂਜੀ, ਫਾਰਮ ਵਾਲੀ ਆ ਚਵਾਈ ਇਹ
ਸੂਆ ਭਾਜੀ ਪਹਿਲਾ ਕਿ ਦੂਜਾ ਸੂਈ?
ਇਹ ਵੀ ਜੀ ਮੇਰੇ ਹਿਸਾਬ ਨਾਲ ਪਹਿਲਾਂ ਹੀ ਸੂਈ ਆ, ਮੈਂ ਇਹ ਨਹੀਂ ਪੁੱਛਿਆ, ਐਵੇਂ ਤੁਹਾਨੂੰ ਝੂਠ ਬੋਲੀ ਜਾਵਾਂ।
ਅੱਛਾ, ਠੀਕ ਹੈ, ਠੀਕ ਹੈ।
ਤੁਹਾਡੇ ਸਾਹਮਣੇ ਹੀ ਆ, ਕਿਸੇ ਵੀਰ ਦੇ ਵੀ ਪਹਿਲਾਂ ਦੂਜਾ ਹੀ ਹੋਊ, ਪਹਿਲਾਂ ਲੱਗਦੀ।
ਬਾਕੀ ਥਾਣਾ ਥੁਣਾ ਤਾਂ ਪਹਿਲਾਂ ਨਹੀਂ ਲੱਗਦੀ ਆ।
ਹਾਂਜੀ ਭਾਜੀ, ਬਾਕੀ ਠੰਡੀ ਸੀਲ ਬੜੀ ਭਾਜੀ ਇਹ ਵੀ।
ਲਓ ਬਾਈ ਜੀ, ਕੱਦ ਕਾਠ ਜਿਹੜਾ। ਅੱਛਾ ਜੀ।
ਮਨਜੋਤ ਸਿੰਘ ਵਿਖਾ ਬਹਿ ਗਏ,
ਲਓ ਜੀ, ਸੀਲੀਆਂ ਸੂਲੀਆਂ ਵੈੜ ਚਿੱਚ ਵੀ ਬਹੁਤ ਆ, ਇਹ ਵੀ ਠੰਡੀ ਧੀਰੀ ਹੈ।
ਧਾਰ ਨਹੀਂ ਮਾਰਦਾ।
ਠੀਕ ਹੈ, ਠੀਕ ਹੈ ਜੀ। ਆਹ ਵੇਖੋ, ਬਾਕੀ ਗਾਵਾਂ ਤੁਹਾਨੂੰ ਪਤਾ ਕਿ ਪੋਲੀਆਂ ਹੁੰਦੀਆਂ।
ਹਾਂ, ਮਾਰਦੀਆਂ ਚਾਹੋ ਜੀ ਕਿਉਂ
ਨਹੀਂ, ਦੋਵਾਂ ਨੂੰ ਮਾਰ।
ਚੱਲ ਕੋਈ ਨਹੀਂ ਫਿਰ।
ਤੂੰ ਜੋ ਚੱਲ ਆ ਜਾ, ਮੈਂ ਮਾਰ ਕੇ ਵਿਖਾਉਣਾ।
<laughs> ਉੱਥੇ ਮਾਰ ਲੈਣੇ।
ਲਓ ਜੀ, ਬੋਦੀ ਹੈ।
ਇਹ ਸ਼ਕੀਨ ਮਈਆਂ ਦਾ ਜ਼ਿਆਦਾ।
ਹਾਂ।
ਅੱਛਾ ਅੱਛਾ।
ਹਾਂਜੀ,
ਲਓ ਭਾਜੀ, ਵੇਲ ਵੂਲ ਦੀ ਬੜੀ ਜ਼ਿਆਦਾ ਚੰਗੀ ਆ।
ਬਹੁਤ ਚੰਗੀ ਭਾਜੀ ਵੈੜ ਆ, ਵੈੜ ਕੋਈ ਵੀਰ ਸਾਂਭਲਾ ਲੈ ਗਿਆ ਨਾ।
ਠੀਕ ਹੈ, ਠੀਕ ਹੈ। ਹਾਂਜੀ, ਸਾਂਭ ਘੱਟ ਕੀਤੀ ਜਾਂਦੀ ਜੇ ਕੋਈ।
ਹਾਂਜੀ, ਤੇ ਸਾਂਭ ਕੀਤਿਆਂ ਦੁੱਧ ਫੇਰ ਬਾਰਾਂ ਤੇਰਾਂ ਕਿਲੋ ਦੇਈ ਜਾਣਾ, ਗਰਮੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਬਾਕੀ ਆਪਾਂ ਜਿੰਨਾ ਕੁ ਮੁੱਲ ਪਾਉਣਾ, ਇਹਨਾਂ ਦੀ ਟੋਕਰ ਵੀ ਨਹੀਂ ਆਉਂਦੀ।
ਅੱਛਾ ਜੀ।
ਹਾਂਜੀ,
ਲਓ ਜੀ, ਥਣਾ ਦਾ ਸਾਈਜ਼ ਗਿਆ ਵੀ ਚੈੱਕ ਕਰ ਸਕਦੇ ਜੀ, ਇਹਦੇ ਗੁਲਾਬੀ ਥਣ ਆ ਗਿਆ, ਕੱਲਾ ਕੱਲਾ ਥਣ ਲੱਗਾ ਵੈੜ ਨੂੰ।
ਬਹੁਤ ਭਾਜੀ ਚੰਗੀ ਵੈੜ ਆ, ਕੋਈ ਕਮੀ ਵਾਲੀ ਨਹੀਂ ਗੱਲ ਇਹਦੇ ਚ ਹੈਗੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਤੇ ਆਹ ਵਾਲੀ ਅਗਲੇ ਥਣਾਂ ਦੀ ਵੇਖ ਲਓ ਜੀ ਚਵਾਈ। ਤੇ ਵਹਿੜਾਂ ਦਾ ਤੁਹਾਨੂੰ ਪਤਾ ਹੀ ਆ ਕਿ ਜ਼ਿਆਦਾਤਰ ਪੋਲੀਆਂ ਹੀ ਨਿਕਲਦੀਆਂ ਵਾ ਕਰਮਾਂ ਵਾਲੀਆਂ। ਵੇਖੋ ਗੋਲ ਧਾਰਾਂ ਜੇ। ਤੇ ਕੀ ਮੁੱਲ ਭਾਜੀ ਕਰਨਾ ਰਾਹ?
ਮਨਜੋਤ ਸਿੰਘ ਦੱਸ ਓਏ।
ਇਹਦਾ ਮੁੱਲ ਤੀਹ ਹਜ਼ਾਰ ਜੀ।
ਤੀਹ ਨਹੀਂ, ਜਾਇਜ਼ ਕਰੀਏ।
ਹਾਂਜੀ,
ਚਲੋ ਪੰਜੀ ਦੇ ਦਈਏ।
ਲਾਸਟ ਭਾਜੀ ਪੰਜੀ ਹਜ਼ਾਰ ਦੀ ਆਪਾਂ ਦੇਣੀ ਆ।
ਅੱਛਾ,
ਹਾਂਜੀ, ਹਾਂ ਨਾ ਬਸ।
ਠੀਕ ਆ। ਲਓ ਭਾਜੀ, ਹਾਂ ਨਾ ਹੀ ਪੰਜੀ ਹਜ਼ਾਰ ਦੀ ਦੇਣੀ ਆ ਤੇ ਛੋੜ ਚਲੋ ਥੋੜੀ ਬਹੁਤੀ ਕਰ ਦਿਓ।
ਹਾਂਜੀ ਹਾਂ, ਰੁਪਈਆ ਸੌ ਪੰਜਾਹ ਕਰਾਂਗੇ, ਇਹ ਤੋਂ ਘੱਟ ਨਹੀਂ ਵੈੜ ਦੇਣੀ।
ਅੱਛਾ ਜੀ,
ਵੈੜ ਆਪਾਂ ਮੰਨ ਲਓ ਚਾਰ ਦਿਨ ਸਾਂਭ ਕੇ ਦੁੱਧ ਬਾਰਾਂ ਤੇਰਾਂ ਕਿਲੋ ਕਰਕੇ ਦੂਜੀ ਵੀਡੀਓ ਚਲੋ ਵੇਖੀ ਵਧੀਆ, ਦੂਜੀ ਚ ਨਹੀਂ ਤੇ ਮੁੱਲ ਇਹਦਾ ਪੈਂਤੀ ਹਜ਼ਾਰ ਹੀ ਲਾਸਟ ਹੋਊਗਾ।
ਅੱਛਾ ਜੀ, ਅੱਛਾ ਜੀ।
ਹਾਂਜੀ
ਲਓ ਭਾਜੀ, ਦਸ ਹਜ਼ਾਰ ਸਾਂਭ ਛੱਡਤੀ ਜੇ ਵੀਰ ਨੇ।
ਹਾਂਜੀ,
ਤੇ ਇਹ ਵੀ ਮੇਲਾ ਲੁੱਟਣ ਵਾਲੀ ਗੱਲ ਜੇ ਕੋਈ ਸਾਂਭ ਜਾ ਕੇ ਕਰ ਲੂਗਾ ਤੇ ਚਲੋ ਦੁੱਧ ਬਾਰਾਂ ਤੇਰਾਂ।
ਮੇਲਾ ਲੁੱਟਣ ਵਾਲੀ ਭਾਜੀ ਗੱਲ ਆ। ਆ ਵੇਖ ਲਓ, ਇਸ ਤਰ੍ਹਾਂ ਹੀ ਮਨਜੋਤ ਸਾਡਾ ਇਸ ਤਰ੍ਹਾਂ ਥਣ ਖਿੱਚਦਾ ਰਹਿੰਦਾ ਇਹਦੇ।
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ।
ਹਾਂਜੀ, ਵੇਖ ਲਓ।
ਸੇਲ ਸੂਲ ਇਹ ਵੀ ਬਹੁਤ ਜੇ ਕਰਮ ਵਾਲੀ।
ਹਾਂ,
ਹੂੰ।
ਤੇ ਆਹ ਭਾਜੀ ਕਿਵੇਂ ਆ?
ਇਹ ਭਾਈ ਸੂਣ ਵਾਲੀ ਆ ਮਹੀਂ, ਇਹ ਇੱਥੋਂ ਪਿੰਡੋਂ ਹੀ ਤਾਏ ਦੇ ਮੁੰਡੇ ਕੋਲ ਲਈ ਆ ਤੇ ਮੈਂ ਬਹੁਤ ਚੰਗੀ ਆ, ਤੁਹਾਨੂੰ ਮੈਂ ਖੋਲ ਕੇ ਵਿਖਾਉਣਾ।
ਅੱਛਾ ਜੀ, ਠੀਕ ਆ।
ਇਹ ਦੇਣਾ ਜਿੱਦਾਂ ਹੈਗੇ ਆ।
ਅੱਛਾ, ਗੱਭਣ ਤਿਆਰ।
ਹਾਂਜੀ, ਗੱਬਣ ਜੀ ਭਾਜੀ।
ਠੀਕ ਹੈ ਠੀਕ ਹੈ ਜੀ। ਹਾਂ, ਉਹ ਤੇ ਯਾਰ ਕਰਨੇ ਆ। ਠੀਕ ਹੈ ਠੀਕ ਹੈ।
ਕੋਈ ਨਹੀਂ।
ਲਓ ਜੀ, ਕਰੋ ਚੈੱਕ ਜੈਡ ਬਲੈਕ ਤੇ ਸਿੰਗ ਸੁੰਗ ਵੀ ਚੈੱਕ ਕਰ ਸਕਦੇ ਜੀ, ਐਨ ਗੋਲ ਕੀਤੇ ਸਿੰਗ। ਇਹ ਸੂਆ ਭਾਜੀ ਕਿੰਨਵਾਂ ਸੂਗੀ?
ਪੂਰਾ ਤੀਸਰਾ ਭਾਈ ਝੋਟੀ ਸੂਣੀ ਆ।
ਹੂੰ।
ਸੂਆ ਤੀਸਰਾ ਸੂਗੀ ਤੇ ਥਣ ਥੁਣ ਤੁਸੀਂ ਚੈੱਕ ਕਰ ਸਕਦੇ ਜੀ, ਗਿੱਠੋਂ ਬਾਹਰ ਜਾਂਦਿਆ ਵਾ।
ਹੂੰ।
ਹਾਂਜੀ, ਲੇਵਾ ਥੋੜਾ ਜਿਹਾ ਗਾਂਹ ਨੂੰ ਰੱਖੂ,
ਅੱਛਾ ਜੀ,
ਤੱਕ ਥੋੜੀ ਗਾਂਹ ਆ।
ਦੁੱਧ ਨੂੰ ਬਹੁਤ ਚੰਗੀ ਆ ਤਾਂ।
ਹੂੰ।
ਕਿੰਨਾ ਕੁ ਰਿਕਾਰਡ ਰਿਹਾ ਰਾ?
ਦੁੱਧ ਭਾਈ ਗਿਆਰਾਂ ਬਾਰਾਂ ਕਿਲੋ ਦਿੰਦੀ ਆ।
ਅੱਛਾ ਜੀ, ਤੇ ਗਿਆਰਾਂ ਬਾਰਾਂ ਲੀਟਰ ਬੜਾ ਦੁੱਧ ਹੁੰਦਾ।
ਹਾਂ ਬੇ ਹਾਂ ਬਿਲਕੁਲ ਭਾਜੀ, ਤੇ ਇਹ ਵੀ ਧੱਕ ਥੋੜੀ ਜਿਹੀ ਗਾਂਹ ਰੱਖਦੀ ਆ।
ਲਓ ਜੀ ਗਿਆਰਾਂ। ਅੱਛਾ ਜੀ,
ਆ ਵੀ ਸੀਲ ਬੜੀ।
ਸੀਲ ਬਹੁਤ ਜ਼ਿਆਦੀ ਹੈ ਜੀ।
ਠੀਕ ਆ ਠੀਕ ਆ। ਲਓ ਜੀ, ਸੀਲੀਆਂ ਸੂਲੀਆਂ ਮਨਜੋਤ ਬਾਈ ਕਹਿੰਦਾ ਇੱਥੇ ਵੀ ਬੜੀਆਂ ਵਾ ਤੇ ਡੰਗਰਾਂ 'ਚ ਵੜਿਆ ਰਹਿੰਦਾ ਜਦੋਂ ਵੀ ਆਈਏ ਅਸੀਂ।
ਹਾਂਜੀ ਹਾਂਜੀ ਹਾਂਜੀ
ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਸ਼ੌਂਕ ਬੜਾ ਇਹਨੂੰ।
ਹਾਂਜੀ
ਤੇ ਥਣ ਥੁਣ ਵੀ ਐਨ ਕੱਲਾ ਕੱਲਾ ਲੱਗਾ ਚੌਵਾਂ ਸਾਈਡਾਂ ਤੋਂ, ਇਹ ਨਹੀਂ ਵੀ ਮਗਰਲੀ ਸਾਈਡ ਤੋਂ ਦਿਖੰਦੇ ਆ, ਅਗਲੀ ਸਾਈਡ ਤੋਂ ਵੀ ਦਿਖਾਉਂਦੇ ਆ। ਬੜਾ ਜ਼ਿਆਦਾ ਗੈਪ ਤੇ ਥਣ ਲੱਗਾ ਵਾ ਤੇ ਚੱਡਾ ਧੁੰਨ ਨੂੰ ਲਾਇਆ ਪਿਛਾ ਤਰੀ ਭਾਵੇਂ ਧੱਕ ਥੋੜੀ ਗਾਂਹ ਨੂੰ ਆ ਜੀ।
ਹਾਂਜੀ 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 ਹਾਂਜੀ।
ਤੇ ਕੀ ਮੁੱਲ ਭਾਜੀ ਇਹਦਾ ਹੈ?
ਇਹਦਾ ਮੁੱਲ ਪਚਾਸੀ ਹਜ਼ਾਰ ਜੂ।
ਅੱਛਾ ਜੀ, ਸਾਂਭ ਛੱਡ ਦਈਏ ਇਹਦੀ ਵੀ।
ਹਾਂਜੀ। ਚਲੋ ਅੱਸੀ ਹਜ਼ਾਰ ਦੀ ਦੇ ਦਈਏ।
ਚਲ ਹਾਂ ਨਾ ਹੀ ਨਿਬੇੜ ਦਈਏ।
ਹਾਂ ਨਾ, ਪਝੱਤਰ ਹਜ਼ਾਰ ਦੇ ਵਿੱਚੋਂ ਪੰਜ ਸੌ ਰੁਪਇਆ ਜੋੜ।
ਨਹੀਂ ਜੋਸਿਆ ਹੋਰ ਕਰ ਦਈਏ
ਹਾਂ,
ਚਲੋ ਲਾਸਟ ਬਹੱਤਰ ਹਜ਼ਾਰ ਦੀ ਦੇ ਦਾਂਗੇ।
ਵੀਰ ਜੀ, ਇਹ ਹਾਂ ਨਾ ਸੱਤਰ ਹਜ਼ਾਰ ਦੀ ਝੋਟੀ ਦਵਾਂਗੇ ਆਪਾਂ।
ਅੱਛਾ ਜੀ, ਲਓ ਜੀ, ਹਾਂ ਪਿਓ ਪੁੱਤਾਂ ਦੀ ਲੱਗੀ ਰੇਸ,
ਹਾਂਜੀ, ਵੇਖੋ ਭਾਜੀ, ਠੰਡੀ ਇਹ ਵੀ ਬੜੀ ਹੈ।
ਹੂੰ।
ਪਿਓ ਪੁੱਤਾਂ ਦੀ ਲੱਗੀ ਰੇਸ
ਹਾਂ ਹਾਂਜੀ,
ਛੱਡੀ ਜਾਂਦੇ ਆ ਦੋਵੇਂ,
ਛੱਡੀ ਜਾਂਦੇ।
ਮੈਂ ਜਾਣਦੀ ਹੈ। ਹੈਂ ਆ ਵੇਖੋ ਵੀਰ ਜੀ ਝੋਟੀ।
ਕੋਈ ਤਿੰਨ ਹਜ਼ਾਰ ਲਾਈ ਜਾਂਦਾ, ਕੋਈ ਪੰਜ ਹਜ਼ਾਰ ਲਾਈ ਜਾਂਦਾ।
ਲਓ ਜੀ, ਸੱਤਰ ਹਜ਼ਾਰ ਦੀ ਇਹ ਬਿਲਕੁਲ ਤਿਆਰ ਹੈ, ਕੋਈ ਭਰਾ ਲੈ ਜੂ ਸਾਂਭ ਲਾ ਤੇ ਦੁੱਧ ਚੰਗਾ ਭਰੀ ਜਾਣਾ ਕਰਮ ਵਾਲੀ ਨੇ।
ਹਾਂ ਭਾਜੀ ਚਰਨਜੀਤ, ਆ ਝੋਟੀ ਨਾ ਜਿਹੜੀ, ਇਹ ਝੋਟੀ ਨੂੰ ਅੱਠਵਾਂ ਮਹੀਨਾ ਲੱਗ ਗਿਆ ਜੀ।
ਹਾਂਜੀ।
ਅੱਛਾ ਜੀ, ਠੀਕ ਹੈ ਜੀ।
ਠੀਕ ਆ, ਇਹਦੇ ਲਈ ਪੰਜ ਛੇ ਕਿਲੋ ਦੁੱਧ ਜੀ ਹੁਣ।
ਅੱਛਾ, ਅੱਠਵਾਂ ਮਹੀਨਾ ਲੱਗ ਗਿਆ
ਹਾਂ, ਅੱਠਵਾਂ ਲੱਗ ਗਿਆ, ਪੰਜ ਛੇ ਕਿਲੋ ਦੁੱਧ ਜਿਹਦੇ ਚੌਦਾਂ ਕਿਲੋ ਦਾ ਪਹਿਲਾਂ ਦਾ ਰਿਕਾਰਡ ਜੀ ਇਹਦਾ।
ਸੱਜਰ ਦਾ। ਲਓ ਜੀ।
ਹਾਂ, ਇਹ ਨਾ ਮੰਨ ਲਓ ਮੇਰਾ ਸੱਜਣ ਆ ਅੰਕਲ ਹੀ ਆਪਣੇ ਇੱਧਰ ਨਾਗੋਗੇ, ਇਹ ਉਹਨਾਂ ਕੋਲ ਮੈਂ ਝੋਟੀ ਲਿਆਂਦੀ ਆ ਤੇ ਉਹਨਾਂ ਕੋਲ ਕਿਉਂਕਿ ਮੰਨ ਲਓ ਆ ਬਜ਼ੁਰਗ ਹੋ ਗਏ ਆ ਤੇ ਉਹਨਾਂ ਨਾਲ ਮੰਨ ਲਓ ਝੋਟੀ ਉਧਰੋਂ ਮੰਗਾਈ ਸੀ ਹਰਿਆਣੇ ਤੋਂ।
ਅੱਛਾ ਜੀ, ਠੀਕ ਹੈ ਜੀ। ਹਾਂਜੀ, ਠੀਕ ਹੈ, ਠੀਕ ਹੈ, ਹਰਿਆਣਿਓਂ।
ਹਾਂ, ਬਾਕੀ ਜਿਹੜਾ ਵੀਰ ਵੀ ਲੈ ਜਾਊ ਪੂਰੀ ਗਰੰਟੀ ਨਾਲ ਆਪਾਂ ਝੋਟੀ ਦੇਵਾਂਗੇ।
ਅੱਛਾ ਜੀ, ਠੀਕ ਠੀਕ ਹੈ ਠੀਕ ਹੈ।
ਠੀਕ ਆ, ਕੋਈ ਵੀ ਲੈ ਜੇ ਭੈਣ ਭਰਾ, ਫੁੱਲ ਗਰੰਟੀ ਤੇ ਝੋਟੀ ਦੇਵਾਂਗੇ ਆਪਾਂ।
ਲਓ ਜੀ, ਹਰਿਆਣੇ ਦੀ ਝੋਟੀ ਜੇ, ਤੋਕੜ ਗੱਬਣ, ਅੱਠ ਮਹੀਨਿਆਂ ਦੀ ਚੈੱਕ ਪਾਸ ਤੇ ਪੰਜ ਛੇ ਲੀਟਰ ਜਿਹੜਾ ਦੁੱਧ ਵੀ ਤਿਆਰ ਆ।
ਹਾਂ, ਚੈੱਕ ਪਾਸ ਆ। ਹਾਂ ਹਾਂਜੀ, ਹਾਂ, ਬਹੁਤ ਠੰਡੀ ਸੀਲ ਭਾਜੀ।
ਲਓ ਜੀ, ਆਪ ਛੱਡਣੀ ਪਊਗੀ।
ਹਾਂ, ਆਪ ਛੱਡਣੀ ਭਾਜੀ ਪਊਗੀ।
ਕਰੋ ਜੀ ਚੈੱਕ, ਪਿਓਰ ਮੋਹਰਾ ਨਸਲ ਦੀ ਆ ਗਈ ਜੇ। ਤੇ ਕਰੋ ਥਣ ਥੁਣ ਵੀ ਬੜਾ ਚੰਗਾ ਲੱਗਾ ਕਰਮ ਵਾਲੀ ਦੇ। ਇਹ ਵੀ ਕਮੇਟੀ ਹੈ ਤੁਹਾਡੀ, ਜੇ ਕੋਈ ਲੈ ਜੂ ਭਰਾ ਦੇ।
ਹਾਂਜੀ ਬਿਲਕੁਲ ਭਾਜੀ, ਇਹ ਕਮੇਟੀ ਜੀ,
ਤੇ ਕਰੋ ਜੀ face quality, pure Z black ਮੋਹਰਾ ਨਸਲ ਦੀ ਆ।
ਬਹੁਤ ਚੰਗੀ ਝੋਟੀ ਆ।
ਹੂੰ।
ਤੇ ਸਿੰਗ ਸੁੰਗ ਵੀ ਚੈੱਕ ਕਰ ਸਕਦੇ ਆ, ਨਿੱਕਾ ਨਿੱਕਾ ਜਿਹਾ ਸਿੰਗ ਆ ਤੇ ਕੱਦ ਵਜਨ ਵੱਲੋਂ ਵੀ ਬਾਕਮਾਲ ਹੀ ਹੋਈ ਪਈ ਆ।
ਲਓ ਬਾਈ, ਲਾਗੇ ਤੋਂ ਚੱਡਾ ਚੱਡਾ ਤੁਹਾਨੂੰ ਦਿਖਾਉਂਦੇ ਤੋਕੜ ਗੱਭਣ ਦਾ।
ਲਾਸਟ ਲਾਸਟ।
ਲਓ ਜੀ, ਕਰੋ ਜੀ ਚੈੱਕ ਥਣ, ਇਹਨੂੰ ਵੀ ਕੱਲਾ ਕੱਲਾ ਲੱਗਾ ਵਾ ਤੇ ਸੱਜਰ ਦਾ।